ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਦੇ ਉੱਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਜੀ, ਇਤਫਾਕ ਪਿਆਰ ਕਮਾਈਆਂ 'ਚ ਬਰਕਤਾਂ ਪਾਵੇ। ਆਜੋ ਜੀ, ਆਪਾਂ ਤੁਹਾਨੂੰ ਪਤਾ ਹੀ ਆ ਵੀ ਰੋਜ਼ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਣੇ ਆ, ਤੇ ਅੱਜ ਵੀ ਜਿਹੜਾ ਵਿਸ਼ਾ ਆਪਾਂ ਲੈ ਕੇ ਆਏ ਬਹੁਤ ਹੀ ਵਧੀਆ ਤੇ ਮਹੱਤਵਪੂਰਨ ਵਿਸ਼ਾ, ਜਿਹਦੇ ਤੋਂ ਕਾਫੀ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਣਾ। ਤੇ ਆਜੋ ਜੀ, ਜੁੜ ਜਾਓ ਤੁਸੀਂ ਤੇ ਆਪਾਂ ਫਿਰ ਕਰਦੇ ਹਾਂ ਗੱਲਬਾਤ। ਜੁੜ ਜਾਓ ਮੇਰੇ ਵੀਰ, ਜੁੜ ਜਾਓ। ਹਾਂਜੀ, ਆਜੋ ਜੀ, ਆਜੋ, ਜੁੜ ਜਾਓ ਮੇਰੇ ਵੀਰ, ਜੁੜ ਜਾਓ ਜੀ, ਜੁੜ ਜਾਓ। ਕੀ ਹਾਲ ਚਾਲ ਆ ਜੀ? ਕਿੱਥੋਂ ਕਿੱਥੋਂ ਦੇਖ ਰਹੇ ਆ? ਆਜੋ, ਜੁੜ ਜਾਓ ਜੀ, ਆਪਾਂ ਕਰੀਏ ਗੱਲਬਾਤ ਸ਼ੁਰੂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਖੁਸ਼ ਹੋਵੋਗੇ ਜਿੱਥੇ ਵੀ ਹੋਵੋਗੇ। ਪਰਮਾਤਮਾ ਅੱਗੇ ਇਹੀ ਦੁਆ ਜੀ, ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਪਰਮਾਤਮਾ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਿਸੇ ਨਾ ਕਿਸੇ ਵਿਸ਼ੇ ਉੱਤੇ ਗੱਲ ਕਰਦੇ ਹਾਂ ਤੇ ਅੱਜ ਬਹੁਤ ਹੀ ਮਹੱਤਵਪੂਰਨ ਵਿਸ਼ਾ ਤੁਸੀਂ ਥੰਬਨੇਲ 'ਤੇ ਦੇਖ ਹੀ ਲਿਆ ਹੋਣਾ। ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, suun to baad jer na paina ਦੇ ਕੀ ਕਾਰਨ ਹੁੰਦੇ ਆ ਤੇ ਉਹ ਤੋਂ ਬਾਅਦ ਆਪਾਂ ਨੂੰ ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ, ਉਹਦੇ ਉੱਤੇ ਆਪਾਂ ਗੱਲ ਕਰਾਂਗੇ ਜੀ।
ਜਿਹੜਾ ਪਸ਼ੂ ਦਾ ਜੇਰ ਦਾ ਨਾ ਪੈਣਾ, ਇਹ ਕਾਫੀ ਖਤਰਨਾਕ ਕੰਮ ਹੁੰਦਾ ਗਾ ਅਤੇ ਪਸ਼ੂ ਦੇ ਜੇਰ ਨੂੰ ਆਪਾਂ ਕਈ ਵਾਰੀ ਗਲਤ ਤਰੀਕਿਆਂ ਦੇ ਨਾਲ ਕਢਾ ਲੈਂਦੇ ਹਾਂ ਅਤੇ ਉਹਦਾ ਵੀ ਜਿਹੜਾ ਆਪਣੇ ਪਸ਼ੂ ਨੂੰ ਬਹੁਤ ਲੋਸ ਹੁੰਦਾ। ਇਹ ਚੀਜ਼ਾਂ ਤੋਂ ਵੀ ਆਪਾਂ ਨੂੰ ਬਚਤ ਰੱਖਣੀ ਚਾਹੀਦੀ ਹੈ। ਅਤੇ ਜੇਰ ਪੈਣ ਦਾ ਸਹੀ ਤਰੀਕਾ ਅਤੇ ਇਹਦੇ ਵਿੱਚ ਆਪਾਂ ਤੁਹਾਨੂੰ ਲਾਸਟ ਦੱਸਾਂਗੇ ਜਿਹੜੀਆਂ ਦੋ ਹੋਮੋਪੈਥਿਕ ਦਵਾਈਆਂ ਨੇ ਜਿਹਦੇ ਨਾਲ ਹੰਡਰਡ ਪਰਸੈਂਟ ਜੇਰ ਆ ਜਿਹੜੀ ਉਹ ਪੈ ਜਾਂਦੀ ਹੈ ਜੀ ਆਪਣੇ ਆਪ। ਜੇਰ ਨੂੰ ਜੇ ਨਾ ਪੈਣ ਦੇ ਉੱਤੇ ਛੇਤੀ ਜਲਦੀ ਨਾ ਕਰੋ, ਦੇਰੀ ਝੱਲ ਜਾਂਦੀ ਹੈ, ਪਰ ਗਲਤ ਤਰੀਕਾ ਜਿਹੜਾ ਉਹ ਨੁਕਸਾਨ ਕਰਦਾ ਪਸ਼ੂ ਦਾ। ਉਹਦੇ ਨਾਲ ਕਾਫੀ ਇਨਫੈਕਸ਼ਨ ਹੋ ਜਾਂਦੀ ਹੈ, ਕਈ ਵਾਰੀ ਖੂਨ ਖਾਨ ਵੀ ਬਹਿ ਜਾਂਦਾ ਹੈਗਾ ਪਸ਼ੂ ਦਾ, ਜਿਹੜਾ ਜਾਨੀ ਨੁਕਸਾਨ ਹੋਣ ਦਾ ਵੀ ਡਰ ਹੁੰਦਾ ਗਾ ਜੀ। ਆਜੋ ਜੀ ਆਪਾਂ ਗੱਲ ਕਰਦੇ ਹਾਂ ਵੀ ਇਹ ਕਿਉਂ ਜੇਰ ਪੈਣ ਦੇ ਕਾਰਨ ਕੀ ਹੈ, ਕਿਉਂ ਨਹੀਂ ਪੈਂਦੀ। ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਵੀ ਕਈ ਵਾਰੀ ਆਪਣੀ ਕੋਈ ਖੁਰਾਕ ਦੀ ਕਮੀ ਰਹਿ ਜਾਂਦੀ ਆ। ਦੂਸਰਾ ਕਾਰਨ ਆ ਜਿਵੇਂ ਮਿਨਰਲ ਮਿਕਸਾਂ ਦੀ ਘਾਟ ਵੀ ਹੋ ਸਕਦੀ ਆ ਜੀ। ਕੈਲਸ਼ੀਅਮ, ਫਾਸਫੋਰਸ, ਸੈਲੋਨੀਅਮ, ਵਿਟਾਮਿਨ ਈ ਦੀ ਕਮੀ ਕਰਕੇ ਵੀ ਇਹ ਜਿਹੜੀਆਂ ਚੀਜ਼ਾਂ ਹੋ ਜਾਂਦੀਆਂ ਨੇ। ਜਾਂ ਫਿਰ ਪਸ਼ੂ ਥੋੜ੍ਹਾ ਜਿਹਾ ਬਿਮਾਰ ਰਹਿੰਦਾ ਹੋਵੇ ਜਾਂ ਜ਼ਿਆਦਾ ਕਮਜ਼ੋਰ ਹੋਵੇ, ਉਹਦੇ ਕਰਕੇ ਵੀ ਹੋ ਜਾਂਦੀ ਹੈ ਜੀ। ਖੂਨ ਦੀ ਕਮੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਜੇ ਅਨੀਮੀਆ ਹੋਵੇ ਤਾਂ ਤਾਂ ਵੀ ਇਹ ਗੱਲ ਜਿਹੜੀ ਹੈ ਜੇਰ ਨਾ ਪੈਣ ਦਾ ਕਾਰਨ ਬਣਦੀ ਆ। ਜੇ ਲੰਬੇ ਸਮੇਂ ਤੋਂ ਪਸ਼ੂ ਕੋਈ ਬਿਮਾਰ ਹੋਵੇ ਤਾਂ ਉਹ ਵੀ ਕਾਰਨ ਬਣਦਾ ਇੱਕ। ਜਾਂ ਫਿਰ ਬੱਚਾ ਬਚੜਾ ਜਿਹੜਾ ਪਸ਼ੂ ਦਾ ਉਹ ਵੱਡਾ ਹੋਵੇ, ਬੱਚੇਦਾਨੀ ਕਮਜ਼ੋਰ ਹੋਵੇ, ਬੱਚੇ ਦਾ weight ਜਿਹੜਾ ਜ਼ਿਆਦਾ ਹੋਵੇ, ਉਹ ਵੀ ਕਾਰਨ ਬਣਦਾ। ਜਾਂ ਸੂਣ ਲੱਗਿਆ ਪਸ਼ੂ ਦਾ ਜ਼ਿਆਦਾ ਜ਼ੋਰ ਲੱਗ ਜੇ ਤਾਂ ਇਹ ਵੀ ਕਾਰਨ ਬਣਦਾ ਜੀ। ਜੁੜਵੇਂ ਬੱਚੇ ਹੋਣ, ਇਹ ਵੀ ਕਾਰਨ ਹੋ ਸਕਦਾ ਹੈ। ਦੋ ਬੱਚਿਆਂ ਦੇ ਸੂਣ ਤੋਂ ਬਾਅਦ ਅਕਸਰ ਹੀ ਜੇਰ ਦਾ ਨਾ ਪੈਣਾ ਇਹ ਸੰਭਵ ਹੈ। ਗਰਭ ਅਵਸਥਾ ਦੌਰਾਨ ਗਲਤ ਦੇਖਭਾਲ ਆਪਾਂ ਕਰ ਲੈਂਦੇ ਹਾਂ ਕਈ ਵਾਰੀ ਜੀ, ਇਹਦੇ ਨਾਲ ਹੋਰ ਵੀ ਨੁਕਸਾਨ ਹੋ ਸਕਦੇ ਆ ਜੇ ਆਪਾਂ ਗਲਤ ਤਰੀਕੇ ਦੇ ਨਾਲ ਇਹਨੂੰ ਜੇਰ ਦਾ ਕੱਢਾਂਗੇ। ਜਿਵੇਂ ਦੁਬਾਰਾ ਗੱਭਣ ਜਿਹੜੀ ਆ ਉਹ ਦੇਰ 'ਚ ਹੋਵੇ ਜਾਂ ਹੀਟ ਦੇਰੀ ਨਾਲ ਆਵੇ ਪਸ਼ੂ ਦੀ, ਜਾਂ ਫਿਰ ਜਮ੍ਹਾਂ ਰਿਪੀਟਰ ਬਣਨ ਦਾ ਖਤਰਾ ਵੀ ਬਣ ਸਕਦਾ ਅਤੇ ਕਈ ਵਾਰ ਤਾਂ ਬਿਲਕੁਲ ਹੀ ਬਾਂਝਪਨ ਹੋ ਜਾਂਦਾ ਪਸ਼ੂ, ਜਿਹਦੇ ਨਾਲ ਮੁੜ ਕੇ ਉਹ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਰਹਿੰਦਾ ਗਾ ਜੀ। ਇਸ ਕਰਕੇ ਜੇਰ ਨੂੰ ਜਿਹੜਾ ਖਿੱਚਣਾ ਜਾਂ ਗਲਤ ਤਰੀਕੇ ਨਾਲ ਰੱਸੀਆਂ ਨਾਲ ਜਾਂ ਹੋਰ ਨਾਲ ਜਾਂ ਤੂੜੀ ਹਥਲੇ ਹੱਥ ਲਾ ਕੇ ਇੱਦਾਂ ਦਾ ਕੰਮ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ।
ਜੇ ਜੇ ਜੇਰ ਅੰਦਰ ਸੜ ਜੇ ਤਾਂ ਪਸ਼ੂ ਦਾ ਜਿਹੜਾ ਜਾਨੀ ਨੁਕਸਾਨ ਵੀ ਉਹ ਹੋ ਜਾਂਦਾ ਗਾ ਜੀ, ਕਿਉਂਕਿ ਜੇਰ ਜਿਹੜਾ ਇਹ ਜ਼ਹਿਰ ਬਣ ਜਾਂਦਾ ਗਾ ਅਤੇ ਜ਼ਹਿਰ ਬਣਨ ਤੋਂ ਬਾਅਦ ਇਹ ਖੂਨ 'ਚ ਰਲ ਜਾਂਦਾ ਅਤੇ ਉਹ ਤੋਂ ਬਾਅਦ ਪਸ਼ੂ ਦਾ ਜਿਹੜਾ ਜਾਨੀ ਨੁਕਸਾਨ ਹੋਣ ਦਾ ਖਤਰਾ ਰਹਿੰਦਾ। ਜੇਰ ਨੂੰ ਪਹਿਲੀ ਗੱਲ ਤਾਂ ਜੀ ਜੇਰ ਨੂੰ ਆਪੇ ਪੈਣ ਦਿਓ, ਪਸ਼ੂ ਨੂੰ ਸਾਫ਼ ਰੱਖੋ, ਸੁੱਕੀ ਥਾਂ 'ਤੇ ਰੱਖੋ। ਜਿਹੜਾ ਗੁੜ ਆ ਜੀ, ਗੁੜ ਗਰਮ ਪਾਣੀ 'ਚ ਜ਼ਰੂਰ ਦਿਓ ਜੀ। ਜੇਰ ਪੈਣ ਜੇ ਨਾ ਪਵੇ ਤਾਂ ਗੁੜ ਪਸ਼ੂ ਨੂੰ ਸੂਣ ਸਾਰ ਗੁੜ ਦਾ ਪਾਣੀ ਜਿਹੜਾ ਘੋਲ ਆ, ਉਹ ਗਰਮ ਪਾਣੀ 'ਚ, ਨਿੱਘੇ ਪਾਣੀ ਦੇ ਵਿੱਚ ਗਰਮ ਕਰਕੇ ਦਿਓ ਜੀ। ਥੋੜ੍ਹਾ ਥੋੜ੍ਹਾ ਪਸ਼ੂ ਨੂੰ ਤੁਰਾਓ ਫਿਰਾਓ, ਟਹਿਲੇ ਪਸ਼ੂ, ਅਤੇ ਜੇ ਜ਼ਿਆਦਾ ਹੋਵੇ ਤਾਂ ਫਿਰ ਵੈਟਰਨਰੀ ਡਾਕਟਰ ਨੂੰ ਬੁਲਾਓ। ਜ਼ਬਰਦਸਤੀ ਜੇਰ ਜਿਹੜੀ ਖਿੱਚਣਾ ਉਹ ਵੱਡਾ ਨੁਕਸਾਨ ਆ ਜੀ। ਜੇ ਥੋੜ੍ਹੀ ਜਿਹੀ ਦੇਰ ਹੋ ਗਈ ਜੇਰ ਪੈਣ 'ਚ ਤਾਂ ਉਹਦਾ ਕੋਈ ਐਡਾ ਗਲਤ ਨਹੀਂ ਹੁੰਦਾ ਗਾ। ਸੂਣ ਤੋਂ ਬਾਅਦ ਜੇ ਨਾ ਪਵੇ ਤਾਂ ਕਦੋਂ ਬਣਦੀ ਆਪਣੀ ਸਮੱਸਿਆ, ਇਹਦੇ ਵਾਸਤੇ ਆਪਾਂ ਗੱਲ ਕਰ ਲੈਂਦੇ ਹਾਂ। ਆਮ ਤੌਰ 'ਤੇ ਗਾਵਾਂ ਮੱਝਾਂ ਨੂੰ ਸੂਣ ਤੋਂ ਚਾਰ ਤੋਂ ਛੇ ਘੰਟਿਆਂ ਦੇ ਵਿੱਚ ਹੀ ਜੇਰ ਆਪ ਹੀ ਪੈ ਜਾਂਦੀ ਹੈ। ਜੇ ਜੇਰ ਅੱਠ ਤੋਂ ਬਾਰ੍ਹਾਂ ਘੰਟਿਆਂ ਤੱਕ ਨਾ ਪਵੇ ਤਾਂ ਇਸ ਨੂੰ ਜੇਰ ਦਾ ਫਸਣਾ ਕਿਹਾ ਜਾਂਦਾ ਗਾ। ਜ਼ਬਰਦਸਤੀ ਜ਼ੋਰ ਖਿੱਚਣ ਨਾਲ ਨਹੀਂ ਚਾਹੀਦੀ ਗੀ। ਇਹਦੇ ਨਾਲ ਬੱਚੇਦਾਨੀ ਨੂੰ ਜ਼ਖਮ ਹੋ ਜਾਂਦੇ ਅੰਦਰ ਖਿੱਚਣ ਦੇ ਨਾਲ, ਅਤੇ ਬੱਚੇਦਾਨੀ ਦੇ ਵਿੱਚ ਜੇਰ ਆ ਜਿਹੜਾ ਉਹ ਜੁੜਿਆ ਹੁੰਦਾ ਗਾ। ਖਿੱਚਣ ਦੇ ਨਾਲ ਬੱਚੇਦਾਨੀ ਫਟ ਵੀ ਜਾਂਦੀ ਹੈ ਜੀ, ਅਤੇ ਕਈ ਵਾਰੀ ਅੰਦਰੂਨੀ ਖੂਨ ਵੀ ਵਗਣ ਲੱਗ ਜਾਂਦਾ ਗਾ। ਇਹਦੇ ਨਾਲ ਬਹੁਤ ਭੈੜੀ ਜਿਹੜੀ ਇਨਫੈਕਸ਼ਨ ਆ ਅੰਦਰ ਫੈਲ ਜਾਂਦੀ ਆ। ਗੰਦੇ ਹੱਥ ਜਾਂ ਰੱਸੀ ਵਰਤਣ ਨਾਲ ਜਾਂ ਬੱਚੇਦਾਨੀ ਵਿੱਚ ਜਰਾਸੀਮ ਚਲੇ ਜਾਂਦੇ ਨੇ। ਇੱਦਾਂ ਦਾ ਜਿਹੜਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਜੀ, ਅਤੇ ਯੂਟਰਸ ਇਨਫੈਕਸ਼ਨ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਕਾਰਨ ਜਿਹੜਾ ਪਸ਼ੂ ਦਾ ਕਾਫੀ ਨੁਕਸਾਨ ਹੋ ਜਾਂਦਾ। ਇਸ ਤੋਂ ਬਾਅਦ ਜੇ ਇਨਫੈਕਸ਼ਨ ਹੋ ਜੇ ਤਾਂ ਫਿਰ ਇਹਦੇ ਕਾਰਨ ਤੇਜ਼ ਬੁਖਾਰ ਵੀ ਹੋ ਜਾਂਦਾ ਹੈ। ਪਸ਼ੂ ਜਿਹੜਾ ਖੁਰਾਕ ਉਹ ਬਿਲਕੁਲ ਘੱਟ ਕਰ ਦਿੰਦਾ ਗਾ ਜੀ, ਅਤੇ ਦੁੱਧ ਦੇ ਵਿੱਚ ਵੀ ਭਾਰੀ ਕਮੀ ਆ ਜਾਂਦੀ ਹੈ। ਅਤੇ ਇਹਦਾ ਇੱਕ ਕਾਰਨ ਹੋਰ ਵੀ ਬਣ ਜਾਂਦਾ ਹੈ, ਜਿਵੇਂ ਆਪਾਂ ਪਿਛਲੇ ਮਹੀਨੇ ਜਿਹੜੀ ਗਰ ਖੁਰਾਕ ਆਪਾਂ ਗਲਤ ਦੇ ਸਕਦੇ ਹਾਂ, ਜਿਵੇਂ ਡਰਾਈ ਫੀਡ ਦੇ ਵਿੱਚ ਆਪਾਂ ਗਲਤ ਢੰਗ ਦੇ ਨਾਲ ਸੰਭਾਲ ਕਰ ਲੈਂਦੇ ਹਾਂ, ਉਹ ਵੀ ਇਹਦਾ ਕਾਰਨ ਬਣ ਜਾਂਦਾ। ਹਾਰਮੋਨਾਂ ਦੀ ਜਿਹੜੀ ਗੜਬੜ ਹੋ ਜਾਂਦੀ ਹੈ, ਬੱਚੇਦਾਨੀ ਦੀ ਕਮਜ਼ੋਰੀ, ਯੂਟਰਸ ਠੀਕ ਤਰ੍ਹਾਂ ਨਾ ਸੁੱਕੜਨਾ, ਇਹ ਸਾਰੇ ਇਹਦੇ ਕਾਰਨ ਬਣ ਜਾਂਦੇ ਆ। ਬੱਚੇਦਾਨੀ ਵਿੱਚ ਇਨਫੈਕਸ਼ਨ, ਗੰਦਗੀ ਵਾਲੀ ਜਗ੍ਹਾ 'ਤੇ ਸੂਣ ਪਸ਼ੂ ਸੂਪੇ, ਪਹਿਲਾਂ ਵੀ ਜਿਹੜੀਆਂ ਗਾਵਾਂ ਮੱਝਾਂ ਨੂੰ ਇਹ ਇਹ ਸਮੱਸਿਆ ਰਹੀ ਹੋਵੇ, ਜਿਹੜੀਆਂ ਨੂੰ ਪਹਿਲਾਂ ਕਦੇ ਜਦੋਂ ਹਰ ਸੂਏ ਕਈ ਵਾਰੀ ਕਈਆਂ ਪਸ਼ੂਆਂ ਦੀ ਜੇਰ ਨਹੀਂ ਪੈਂਦੀ ਗੀ, ਉਹਨਾਂ ਨੂੰ ਹਰ ਸਾਲ ਹੀ ਇੱਦਾਂ ਦੀ ਪ੍ਰੋਬਲਮ ਜਿਹੜੀ ਆਉਂਦੀ ਹੈ। ਧਿਆਨ ਦਿਓ, ਜਿਹੜੀਆਂ ਗੱਲਾਂ ਨੇ ਉਹ ਆਪਾਂ ਦਾ ਕੀ ਖਿਆਲ ਕਰਨਾ ਗਾ। ਜਿਹੜੇ ਸੂਣ ਤੋਂ ਅੱਠ ਤੋਂ ਬਾਰਾਂ ਘੰਟਿਆਂ ਵਿੱਚ ਜੇਰ ਨਾ ਪਵੇ ਤਾਂ ਇਸ ਨੂੰ ਸਮੱਸਿਆ ਮੰਨ ਲਿਆ ਜਾਂਦਾ ਜੀ। ਇਹ 'ਤੇ ਜ਼ਬਰਦਸਤ ਜ਼ੋਰ ਖਿੱਚਣਾ ਜਿਹੜਾ ਉਹ ਖਤਰਾ ਬਣ ਜਾਂਦਾ ਗਾ, ਇਹ ਨਹੀਂ ਕਰਨਾ ਚਾਹੀਦਾ ਜੀ। ਹੁਣ ਆਪਾਂ ਗੱਲ ਕਰ ਲਿਆ ਜੀ ਇੱਕ ਹੋਮੋਪੈਥੀ ਦਵਾਈ ਜਿਹੜੀ ਬਹੁਤ ਹੀ ਫਾਇਦੇਮੰਦ ਆ। ਇਹ ਪਸ਼ੂ ਨੂੰ ਦੇਣੀ ਹੈ, ਡੇਅਰੀ ਫਾਰਮਾਂ ਜਾਂ ਆਪਣੇ ਆਮ ਘਰਾਂ ਦੇ ਵਿੱਚ ਇਹ ਰੱਖਣੀ ਬਹੁਤ ਜ਼ਰੂਰੀ ਹੈ ਜੀ। ਇਹ ਦਵਾਈ ਦਾ ਨਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ। ਇਹ ਦਵਾਈ ਦਾ ਨਾਂ ਹੈ ਕੈਥਾ ਰਿਸਕ। ਇਹ ਕੈਥਾ ਰਿਸਕ ਦਵਾਈ ਹੈ ਜਿਹੜੀ, ਇਹ ਬਹੁਤ ਜਿਹੜੀ ਚੰਗੀ ਦਵਾਈ ਹੈ ਪਸ਼ੂਆਂ ਵਾਸਤੇ। ਤਾਂ ਇਹਨੂੰ ਆਪਾਂ ਐਲੋਪੈਥੀ ਦਵਾਈਆਂ ਦੇ ਨਾਲ ਡਾਕਟਰ ਦੀ ਸਲਾਹ ਨਾਲ ਵੀ ਦੇ ਸਕਦੇ ਹਾਂ। ਐਡੀ ਇਹ ਦਵਾਈ ਇੰਨੀ ਵਧੀਆ ਜੀ, ਇਹ ਆਪਣੇ ਘਰੇ ਲਿਆ ਕੇ ਰੱਖਣੀ ਜ਼ਰੂਰੀ ਆ। ਇਹਦੇ ਨਾਲ ਜਿਵੇਂ ਨਰਵਸ ਸਿਸਟਮ ਦੀ ਕਮਜ਼ੋਰੀ ਆ ਜਾਂਦੀ ਹੈ, ਪੈਰਾਂ ਦੀ ਸੁੰਨਤਾ ਹੋ ਜਾਂਦੀ ਹੈ, ਪਸ਼ੂ ਨੂੰ ਖੜ੍ਹਨਾ ਬੈਠਣਾ ਔਖਾ ਹੋ ਜਾਂਦਾ ਹੈਗਾ ਜੀ, ਅਤੇ ਪਿਸ਼ਾਬ ਦੀ ਦਿੱਕਤ ਆਉਂਦੀ ਹੈ। ਇਹ ਸਾਰੀਆਂ ਇਹਨਾਂ ਚੀਜ਼ਾਂ ਵਾਸਤੇ ਜਿਹੜੀ ਇਹ ਕੈਥਾ ਰਿਸਕ ਦਵਾਈ ਆ, ਇਹ ਬਹੁਤ ਵਧੀਆ ਹੁੰਦੀ ਹੈ। ਇਹਨੂੰ ਇਹਦੇ ਮੁੱਖ ਫਾਇਦੇ ਕੀ ਹੈ ਜੀ? ਇੱਕ ਤਾਂ ਪੈਰਾਂ ਦੀ ਜਿਹੜੀ ਕਮਜ਼ੋਰੀ ਆ, ਸੁੰਨਤਾ, ਪੈਰਾਂ ਨੂੰ ਖੜ੍ਹਨਾ ਪਸ਼ੂ ਦਾ, ਜਾਂ ਪਿਛਲੇ ਪੈਰ ਖਿੱਚਣਾ, ਜਾਂ ਖੜ੍ਹੀ ਹੋਣ ਵਿੱਚ ਦਿੱਕਤ ਆਉਣਾ, ਜਾਂ ਸੂਣ ਤੋਂ ਬਾਅਦ ਉੱਠ ਨਾ ਸਕਣਾ, ਜਿਵੇਂ ਪਸ਼ੂ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈ, ਉਹਦੇ ਵਿੱਚ ਵੀ ਕਾਫੀ ਇਹ ਫਾਇਦੇਮੰਦ ਹੈ। ਇਹ ਨਰਵਸ ਸਿਸਟਮ ਦੀ ਸਮੱਸਿਆ ਨੂੰ ਵੀ, ਜਿਹੜੀ ਨਰਵਸ ਡੈਮੇਜ ਹੋ ਜਾਂਦਾ ਜਿਹੜਾ, ਉਹਦੇ ਉਹਨੂੰ ਵੀ ਕਾਫੀ ਇਹ ਫਾਇਦੇਮੰਦ ਹੈ ਜੀ। ਫਿਰ ਜਿਵੇਂ ਪਸ਼ੂ ਕੰਬਦਾ, ਲੰਗੜਾਉਂਦਾ, ਉਹਨੂੰ ਵੀ ਘਟਾਉਂਦੀ ਹੈ ਜੀ। ਅਤੇ ਪਿਸ਼ਾਬ ਰੁਕ ਰੁਕ ਕੇ ਆਉਣਾ ਜਾਂ ਪੂਰਾ ਪਿਸ਼ਾਬ ਨਾ ਨਿਕਲਣਾ, ਇਹਦੇ ਵਾਸਤੇ ਵੀ ਬਹੁਤ ਫਾਇਦੇਮੰਦ ਹੈ। ਸੂਣ ਤੋਂ ਬਾਅਦ ਦੀ ਕਮਜ਼ੋਰੀ ਜਿਹੜੀ ਹੈ, ਜਿਵੇਂ ਸਰੀਰ ਨੂੰ ਰਿਕਵਰੀ ਵਿੱਚ ਮਦਦ ਕਰਦੀ ਹੈ, ਮਾਸਪੇਸ਼ੀਆਂ ਨੂੰ ਤਾਕਤ ਦਿੰਦੀ ਹੈ। ਆਪਾਂ ਇਹਦੀ ਮਾਤਰਾ ਕਿੰਨੀ ਦੇਣੀ ਹੈ, ਇਹ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ ਜੀ। ਜਿਹੜੀ ਇਹ ਆਪਾਂ ਦਸ ਤੋਂ ਪੰਦਰਾਂ ਬੂੰਦਾਂ ਦਿਨ ਵਿੱਚ ਦੋ ਵਾਰ ਜ਼ਰੂਰ ਦਿਓ ਅਤੇ ਤਿੰਨ ਤੋਂ ਪੰਜ ਦਿਨ ਦਿਓ ਜੀ। ਅਤੇ ਇਹਨੂੰ ਪਾਣੀ ਵਿੱਚ ਮਿਲਾ ਕੇ ਵੀ ਦੇ ਸਕਦੇ ਹੋ ਅਤੇ ਸਿੱਧਾ ਮੂੰਹ 'ਚ ਵੀ ਤੁਸੀਂ ਪਾ ਸਕਦੇ ਹੋ ਜੀ।
ਸੂਣ ਤੋਂ ਬਾਅਦ ਪੈਰਾਂ ਵਿੱਚ ਜਿਹੜੀ ਕਮਜ਼ੋਰੀ ਆ ਅਤੇ ਲੰਮੇ ਸਮੇਂ ਤੱਕ ਖੜ੍ਹੀ ਨਾ ਰਹਿ ਸਕੇ, ਇਹਦੇ ਵਾਸਤੇ ਬਹੁਤ ਫਾਇਦੇਮੰਦ ਆ ਜੀ। ਅਤੇ ਨਰਵਸ ਸਿਸਟਮ ਤੁਹਾਨੂੰ ਦੱਸਿਆ ਵੀ ਇਹਦਾ ਜਿਹੜਾ ਨਰਵਸ ਸਿਸਟਮ ਦੀ ਸਮੱਸਿਆ ਉਹਨੂੰ ਵੀ ਇਹ ਦੂਰ ਕਰਦੀ ਹੈ। ਜਿਵੇਂ ਮਿਲਕ ਫੀਵਰ ਆ, ਕੈਲਸ਼ੀਅਮ ਦੀ ਘਾਟ ਹੋਵੇ ਤਾਂ ਵੀ ਇਹਨੂੰ ਜ ਦੇਣਾ ਬਹੁਤ ਜ਼ਰੂਰੀ ਆ। ਅਤੇ ਉਦੋਂ ਬਾਅਦ ਜੀ ਆਪਾਂ ਗੱਲ ਕਰ ਲੈਂਦੇ ਹਾਂ ਇਹਨੂੰ, ਇਹ ਮਤਲਬ ਦਵਾਈ ਇਕੱਲੀ ਕਈ ਵਾਰੀ ਨਹੀਂ ਵੀ ਕੰਮ ਕਰਦੀ ਤਾਂ ਉਸ ਟਾਈਮ 'ਤੇ ਡਾਕਟਰ ਨੂੰ ਬੁਲਾ ਕੇ ਤੁਸੀਂ ਐਲੋਪੈਥੀ ਦਵਾਈ ਦੇ ਨਾਲ ਵੀ ਇਹਨੂੰ ਮਿਲਾ ਕੇ ਵੀ ਦੇ ਸਕਦੇ ਆ। ਜਿਹੜੀ ਇਹ ਦਵਾਈ ਹੈ ਇਹ ਬਹੁਤ ਚੰਗੀ ਦਵਾਈ ਹੈ। ਇਹਦੇ ਨਾਲ ਜਿਹੜਾ ਡੇਅਰੀ ਡੇਅਰੀ ਫਾਰਮ ਆ ਸਾਡਾ ਉਹ ਵਧੀਆ ਲਾਹੇਵੰਦ ਹੋ ਸਕਦਾ ਹੈ। ਅਤੇ ਦੂਜੀ ਦਵਾਈ ਹੈਗੀ ਆ ਜੀ, ਦੂਜੀ ਦਵਾਈ ਦਾ ਨਾਂ ਤੁਹਾਨੂੰ ਦੱਸ ਦਿੰਦੇ ਆਪਾਂ, ਉਹ ਵੀ ਹੋਮੋਪੈਥਿਕ ਹੀ ਆ ਜੀ। ਉਹ ਦਵਾਈ ਦਾ ਹੈਗਾ ਨਾਂ ਜੀ ਸੀਕਲ ਸੀਕਲ ਕੋਰ। ਇਹ ਵੀ ਹੋਮੋਪੈਥਿਕ ਦਵਾਈ ਆ ਜੀ ਸੀਕਲ ਕੋਰ। ਇਹਨੂੰ ਵੀ ਤੁਹਾਨੂੰ ਘਰੇ ਲਿਆ ਕੇ ਰੱਖਣਾ ਬਹੁਤ ਜ਼ਰੂਰੀ ਆ। ਇਹ ਡਿਲੀਵਰੀ ਤੋਂ ਬਾਅਦ ਜਿਵੇਂ ਖੂਨ ਦਾ ਵਹਿਣਾ, ਬੱਚੇਦਾਨੀ ਦੀ ਕਮਜ਼ੋਰੀ, ਬੱਚੇਦਾਨੀ ਦੀ ਸਫਾਈ ਲਈ ਬਹੁਤ ਵਧੀਆ ਵਰਤੀ ਜਾਂਦੀ ਆ ਜੀ। ਅਤੇ ਸੀਕਲ ਕੋਰ ਇਹ ਇੱਕ ਹੋਮੋਪੈਥਿਕ ਦਵਾਈ ਆ, ਬਹੁਤ ਵਧੀਆ ਦਵਾਈ ਆ। ਜ਼ਿਆਦਾ ਇਹ ਜਿਹੜੀ ਬੱਚੇਦਾਨੀ ਉੱਤੇ ਅਸਰ ਕਰਦੀ ਆ। ਸੀਕਲ ਕੋਰ ਦੇ ਜਿਹੜੇ ਮੁੱਖ ਫਾਇਦੇ ਨੇ ਉਹ ਨੇ ਇਹ ਉਹਨਾਂ ਦੇ ਵਿੱਚ ਇਹ ਹੈਗਾ ਜੀ, ਉਹਦੇ ਵਿੱਚ ਕੀ ਆ ਜਾਂਦਾ ਗਾ ਜੀ, ਜਿਵੇਂ ਇਹ ਕਮਜ਼ੋਰੀ ਨੂੰ ਦੂਰ ਕਰਦੀ ਆ ਅਤੇ ਬੱਚੇਦਾਨੀ ਨੂੰ ਸੁੰਗੜਨ ਵਿੱਚ ਮਦਦ ਕਰਦੀ ਆ ਜੀ। ਅਤੇ ਇਹ ਜੀ ਬੱਚੇਦਾਨੀ ਨੂੰ ਜਲਦੀ ਨੋਰਮਲ ਕਰ ਦਿੰਦੀ ਹੈ ਅਤੇ ਜਿਵੇਂ ਝਿੱਲੀ ਨਿਕਲਣਾ ਵਿੱਚ ਸਹਾਇਕ ਕਰਦੀ ਹੈ, ਗੰਦਗੀ ਸਾਫ਼ ਹੋਣ ਵਿੱਚ ਮਦਦ ਕਰਦੀ ਹੈ। ਸੂਣ ਤੋਂ ਬਾਅਦ ਕਮਜ਼ੋਰੀ ਸਰੀਰ ਨੂੰ ਰਿਕਵਰੀ ਵਿੱਚ ਮਦਦ ਕਰਦੀ ਹੈ। ਅੰਦਰੂਨੀ ਸਿਸਟਮ ਜਿਹੜਾ ਪਸ ਆਪਣੇ ਸਰੀਰ ਦਾ ਸਿਸਟਮ ਆ, ਮਿਹਦਾ ਪ੍ਰਣਾਲੀ ਆ, ਉਹਨੂੰ ਬਹੁਤ ਵਧੀਆ ਇਹ ਢੰਗ ਦੇ ਨਾਲ ਚਲਾਉਂਦੀ ਆ ਜੀ। ਇਹਨੂੰ ਆਪਾਂ ਦੇਣ ਦਾ ਕਾ ਕੀ ਆ ਜੀ, ਸੀਕਲੋਰ ਜਿਹੜੀ ਹੈਗੀ ਆ ਇਹਨੂੰ ਆਪਾਂ ਤੀਹ ਐਮ ਐਲ ਆਉਂਦੀ ਆ ਇਹ, ਅਤੇ ਇਹਨੂੰ ਦਸ ਤੋਂ ਪੰਦਰਾਂ ਬੂੰਦਾਂ ਦਿਨ ਵਿੱਚ ਦੋ ਵਾਰੀ ਦਿਓ ਅਤੇ ਦੋ ਤਿੰਨ ਦਿਨ ਲਗਾਤਾਰ ਦਿਓ। ਇਹਨੂੰ ਵੀ ਤੁਸੀਂ ਪਾਣੀ 'ਚ ਮਿਲਾ ਕੇ ਦੇ ਸਕਦੇ ਆ ਜਾਂ ਸਿੱਧਾ ਮੂੰਹ 'ਚ ਵੀ ਅਪਲਾਈ ਕਰ ਸਕਦੇ ਆ। ਅਤੇ ਸੂਣ ਤੋਂ ਤੁਰੰਤ ਬਾਅਦ ਦੇ ਦਿਓ ਜੀ। ਇਹਦੇ ਨਾਲ ਜ਼ਿਆਦਾ ਖੂਨ ਵਹਿਣ 'ਤੇ ਝਿੱਲੀ ਦੇਰ ਨਾਲ ਨਿਕਲੇ, ਬੱਚੇਦਾਨੀ ਢਿੱਲੀ ਲੱਗੇ ਤਾਂ ਇਹ ਇਹ ਚੀਜ਼ਾਂ ਜਿਹੜੀਆਂ ਇਹਦੇ 'ਤੇ ਫਾਇਦਾ ਕਰਦੀ ਹੈ। ਬਹੁਤ ਜ਼ਿਆਦਾ ਖੂਨ ਵਹਿਣ 'ਤੇ ਤੁਰੰਤ ਤੁਸੀਂ ਡਾਕਟਰ ਨੂੰ ਬੁਲਾਓ ਜੀ। ਇਕੱਲੇ ਫਿਰ ਇੱਕ ਦਵਾਈ ਨਹੀਂ ਆਪਾਂ ਉਹਦੇ 'ਤੇ ਬੈਠੇ ਰਹਿਣਾ ਹੁੰਦਾ ਗਾ। ਜੇ ਜ਼ਿਆਦਾ ਹੀ ਜ਼ਿਆਦਾ ਪਸ਼ੂ ਦਾ ਪ੍ਰੋਬਲਮ ਆ ਜੇ ਤਾਂ ਫਿਰ ਡਾਕਟਰ ਨੂੰ ਬੁਲਾਉਣਾ ਚਾਹੀਦਾ। ਐਮਰਜੈਂਸੀ ਦੇ ਵਿੱਚ ਇਹ ਇਕੱਲੀ ਕੰਮ ਨਾ ਕਰੇ ਤਾਂ ਐਲੋਪੈਥੀ ਦਵਾਈ ਦੇ ਨਾਲ ਦੇ ਨਾਲ ਵੀ ਦੇ ਸਕਦੇ ਹਾਂ ਆਪਾਂ।
ਸੀਕਲ ਕੋਰ ਇੱਕ ਬਹੁਤ ਹੀ ਭਰੋਸੇਯੋਗ ਹੋਮੋਪੈਥਿਕ ਦਵਾਈ ਹੈ ਜੀ। ਇਹ ਆਪਾਂ ਕੋਈ ਐਡ ਨਹੀਂ ਕਰ ਰਹੇ, ਇਹ ਵਧੀਆ ਵਰਤੀ ਹੋਈ ਦਵਾਈ ਹੈ। ਇਹ ਸੂਣ ਤੋਂ ਬਾਅਦ ਕਈ ਸਮੱਸਿਆ, ਖੂਨ ਵਹਿਣਾ, ਝਿੱਲੀ ਨਾਲ ਨਿਕਲਣਾ, ਬੱਚੇਦਾਨੀ ਦੀ ਕਮਜ਼ੋਰੀ ਵਿੱਚ ਮਦਦ ਕਰਦੀ ਹੈ। ਸਹੀ ਮਾਤਰਾ 'ਚ ਦਿਓ ਤਾਂ ਨਤੀਜੇ ਇਹਦੇ ਜਿਹੜੇ ਬਹੁਤ ਵਧੀਆ ਨਿਕਲਦੇ ਆ ਜੀ। ਇਹ ਸੀਗੀ ਜੀ ਆਪਣੀ ਅੱਜ ਜਾਣਕਾਰੀ ਜਿਹੜੀ ਆਪਾਂ ਦਿੱਤੀ ਹੈ ਵੀ ਪਸ਼ੂ ਨੂੰ ਜੇਰ ਨਾ ਪੈਣ ਦੇ ਕੀ ਕਾਰਨ ਆ ਅਤੇ ਜੇਰ ਨਾ ਪੈਣ ਤੋਂ ਬਾਅਦ ਕੀ ਸਮੱਸਿਆ ਆਉਂਦੀਆਂ ਅਤੇ ਉਹਨਾਂ ਨੂੰ ਹੱਲ ਆਪਾਂ ਕਿੱਦਾਂ ਕਰਨਾ ਅਤੇ ਕਿਹੜੀ ਆਪਾਂ ਦਵਾਈ ਹੈ ਜਿਹੜੀ ਹੋਮੋਪੈਥਿਕ ਆਪਾਂ ਮਿਲਦੀ ਹੈ, ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ, ਉੱਥੋਂ ਤੁਸੀਂ ਲੈ ਕੇ ਵਰਤ ਸਕਦੇ ਹੋ। ਆਪਣੀ ਇਹ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਨਾਲ ਆਪਣਾ ਚੈਨਲ ਕਰ ਲਓ ਜੀ ਸਬਸਕ੍ਰਾਈਬ, ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਲੈ ਕੇ ਆਈਏ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਅਤੇ ਘੰਟੀ ਵਾਲਾ ਬਟਨ ਵੀ ਨਾਲ ਹੀ ਦੱਬ ਲਓ ਜੀ। ਅਤੇ ਇਹ ਸੀਗੀ ਜੀ ਅੱਜ ਦੀ ਜਾਣਕਾਰੀ। ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਅਤੇ ਤੁਸੀਂ ਇਹ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਵੀ ਲਾਈਵ ਆਪਣਾ ਕਿੱਥੋਂ ਤੱਕ ਜਾਂਦਾ ਜੀ। ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਹੋ, ਸਾਡੇ ਨਾਲ ਜੁੜੇ ਰਹਿੰਦੇ ਹੋ। ਹਮੇਸ਼ਾ ਹੀ ਅਸੀਂ ਕੋਈ ਨਾ ਕੋਈ ਨਵੀਂ ਜਾਣਕਾਰੀ ਲੈ ਕੇ ਆਉਂਦੇ ਹਾਂ। ਅਗਰ ਜੇ ਤੁਸੀਂ ਇਹਦੇ ਵਾਸਤੇ ਤੁਹਾਨੂੰ ਲਾਈਵ ਦੇ ਵਿੱਚ ਕੋਈ ਗੱਲ ਨਾ ਪਤਾ ਲੱਗੀ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ ਅਤੇ ਆਪਾਂ ਦੁਬਾਰਾ ਵੀ ਇਹਦੇ ਉੱਤੇ ਵੀਡੀਓ ਬਣਾ ਸਕਦੇ ਹਾਂ। ਅਤੇ ਬਾਕੀ ਆਪਣੀ ਵੀਡੀਓ ਚੈਨਲ ਦੇ ਉੱਤੇ ਪਈ ਹੋਈ ਆ, ਤੁਸੀਂ ਉਹਨੂੰ ਜਾ ਕੇ ਵੇਖ ਸਕਦੇ ਹੋਗੇ। ਅਤੇ ਜੇ ਫੇਰ ਵੀ ਕੋਈ ਸਮਝ ਕਈ ਵਾਰੀ ਨਹੀਂ ਲੱਗਦੀ ਜਾਂ ਨਹੀਂ ਪਤਾ ਲੱਗਦਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ। ਉਹਦਾ ਮਸਲਾ ਆਪਾਂ ਜਿਹੜਾ ਜਿੱਥੋਂ ਤੱਕ ਹੋਇਆ ਉਹਦੀ ਜਿੰਨੀ ਜਾਣਕਾਰੀ ਹੋਈ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸਾਰੀਆਂ ਜਾਣਕਾਰੀਆਂ ਇੱਕ ਦੂਜੇ ਦੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ, ਇੱਕ ਦੂਜੇ ਨਾਲ ਵੰ ਜਿਹੜਾ ਸਾਂਝਾ ਕੀਤਾ ਇੱਕ ਦੂਜੇ ਦੀ ਜਿਹੜਾ ਗਿਆਨ ਆ ਉਹ ਵੱਧਦਾ ਜੀ। ਅਤੇ ਇਹ ਚੀਜ਼ਾਂ ਨੂੰ ਜ਼ਰੂਰ ਕਰਿਆ ਕਰੋ। ਮਾਲਕ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਹਮੇਸ਼ਾ ਤੁਹਾਡੇ ਕਾਰੋਬਾਰਾਂ 'ਚ ਤਰੱਕੀਆਂ ਦੇਵੇ ਅਤੇ ਹਮੇਸ਼ਾ ਤੁਸੀਂ ਸਾਡੇ ਨਾਲ ਜੁੜੇ ਰਿਹਾ ਕਰੋ ਜੀ। ਅਤੇ ਚੈਨਲ ਦੇ ਉੱਤੇ ਇਹ ਤੁਹਾਡਾ ਆਪਦਾ ਚੈਨਲ ਆ ਜੀ, ਤੁਹਾਡਾ ਆਪਣਾ Punjabi kisan dairy farm channel ਆ ਜੀ। ਇਹਦੇ ਵਿੱਚ ਆਪਾਂ ਖੇਤੀ ਬਾਰੇ ਵੀ ਜਿਹੜੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਜਿਹੜੇ ਮੇਰੇ ਵੀਰ ਕਿਸਾਨ ਭਾਈ ਪੋਲਟਰੀ ਫਾਰਮ ਦਾ ਕੰਮ ਕਰਦੇ ਆ, ਉਹਦੇ ਵਾਸਤੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ। ਕਈ ਮੇਰੇ ਵੀਰ ਬੱਕਰੀਆਂ ਦਾ ਕੰਮ ਕਰਦੇ ਆ, ਉਹਨਾਂ ਦੇ ਵਾਸਤੇ ਵੀ ਆਪਾਂ ਜਿਹੜੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਕਈ ਮੇਰੇ ਵੀਰ ਕਰਦੇ ਆ ਘੋੜੀਆਂ ਵਾਲਾ ਕੰਮ ਜੀ, ਸਟੱਡ ਫਾਰਮ, ਉਹਨਾਂ ਦੇ ਵਾਸਤੇ ਵੀ ਆਪਾਂ ਵਿੱਚ ਵੀਡੀਓ ਲੈ ਕੇ ਆਇਆ ਕਰਾਂਗੇ। ਬਾਕੀ ਆਪਾਂ ਕਿ ਕਿਹੜੀਆਂ ਕੰਬਾਈਨਾਂ, ਜਿਹੜੇ ਸੰਦ ਨਵੇਂ ਆਪਣੇ ਇੰਪਲੀਮੈਂਟ ਆ ਜਿਹੜੇ, ਉਹਨਾਂ ਦੇ ਬਾਰੇ ਵੀ ਆਪਾਂ ਜਾਣਕਾਰੀ ਵਿੱਚ ਦਿਆ ਕਰਾਂਗੇ।
ਰੋਜ਼ਾਨਾ ਆਪਾਂ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਗੱਲ ਕਰਦੇ ਰਿਹਾ ਕਰਾਂਗੇ ਜੀ, ਤਾਂ ਕੋਈ ਨਵਾਂ ਵਿਸ਼ਾ ਆਪਾਂ ਡੇਲੀ ਚੁਣ ਕੇ ਲਿਆਉਣੇ ਆ ਅਤੇ ਇਸ ਕਰਕੇ ਆਪਾਂ ਹਮੇਸ਼ਾ ਹੀ ਤੁਹਾਡੇ ਨਾਲ ਜੁੜੇ ਰਹਿੰਦੇ ਹਾਂ ਜੀ ਅਤੇ ਤੁਸੀਂ ਤੁਸੀਂ ਵੀ ਸਾਡਾ ਬਹੁਤ ਸਾਥ ਦਿੰਦੇ ਹੋ, ਉਹਦੇ ਉੱਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਹੈਗੇ ਵੀ ਅਸੀਂ ਤੁਹਾਨੂੰ ਕਿੱਦਾਂ ਧੰਨਵਾਦ ਕਰੀਏ ਅਤੇ ਮਾਇੰਡ ਬਲੋਇੰਗ, ਬਹੁਤ ਤੁਸੀਂ ਸਾਥ ਦਿੰਦੇ ਹੋ, ਬਹੁਤ ਤੁਸੀਂ ਪਿਆਰ ਦਿੰਦੇ ਹੋ, ਤੁਹਾਡਾ ਬਹੁਤ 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 ਧੰਨਵਾਦ ਜੀ। ਚਲੋ ਜੀ, ਆਪਾਂ ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ, ਕਿਸੇ ਹੋਰ ਵੀਡੀਓ ਨੂੰ ਲੈ ਕੇ, ਕਿਸੇ ਹੋਰ ਲਾਈਵ ਦੇ ਨਾਲ। ਉਦੋਂ ਤੱਕ ਤੁਹਾਨੂੰ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ, ਸਲਾਮ ਅਲੈਕਮ। ਬਹੁਤ ਧੰਨਵਾਦ ਜੀ ਤੁਹਾਡਾ। ਓਕੇ ਜੀ, ਬਾਏ।